ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਜਿਮਨੀ ਚੋਣਾਂ ਦੀ ਅੱਜ VOTING ਹੋ ਰਹੀ ਹੈ, ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ Dera Baba nanak। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਜਿੱਤੇਗੀ ਅਤੇ ਕਿੰਨੀਆਂ ਹਾਰੇਗੀ ਇਹਨਾਂ ਚਾਰਾਂ ਹਲਕਿਆਂ ਦੇ ਵਿੱਚੋਂ, ਜੇ ਨੰਬਰ 1 ਦੀ ਗੱਲ ਕਰੀਏ, ਦੋ ਸੀਟਾਂ ਜਿਹੜੀਆਂ ਮਿਲਣਗੀਆਂ ਆਮ ਆਦਮੀ ਪਾਰਟੀ ਨੂੰ ਅਤੇ ਦੋ ਸੀਟਾਂ ਮਿਲਣਗੀਆਂ Congress ਪਾਰਟੀ ਨੂੰ। ਲੀਡ ਕਰਦੇ ਨਜ਼ਰ ਆ ਰਹੇ ਨੇ ਹਲਕਾ Dera Baba nanak ਤੋਂ ਇੱਕ ਪਾਸੇ ਗੁਰਦੀਪ ਸਿੰਘ ਰੰਧਾਵਾ ਅਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ 900 ਪਲੱਸ ਸ਼ਰਾਬ ਦੀਆਂ ਪੇਟੀਆਂ ਹਲਕਾ Dera Baba nanak ਦੇ ਵਿੱਚ ਆਮ ਆਦਮੀ ਦੀ ਪਾਰਟੀ ਵੱਲ ਵੋਟਾਂ ਖਿੱਚਣ ਲਈ ਉਹ ਵਰਤਾਈਆਂ ਗਈਆਂ, ਜਿਸ ਦਾ ਪਰਦਾਫਾਸ਼ ਹੋਇਆ ਹੈ। ਕੁਲਦੀਪ ਧਾਲੀਵਾਲ ਵੀ ਮੁੱਕਰ ਗਏ ਨੇ। ਉਧਰ ਗੁਰਦੀਪ ਰੰਧਾਵਾ ਜੋ ਆਮ ਆਦਮੀ ਪਾਰਟੀ ਵੱਲੋਂ ਹਲਕਾ ਡੇਰਾ ਬਾਬਾ ਤੋਂ ਚੋਣ ਮੈਦਾਨ ਦੇ ਵਿੱਚ ਨੇ, ਉਹ ਵੀ ਮੁੱਕਰ ਗਏ ਨੇ ਕਿ ਅਸੀਂ ਇਹ ਜਿਹਾ ਕੰਮ ਨਹੀਂ ਕਰਦੇ, ਅਸੀਂ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕਰ ਰਹੇ ਹਾਂ। ਲੇਕਿਨ ਇੱਧਰ ਜੇ ਗੱਲ ਕਰੀਏ ਹਲਕਾ Dera Baba nanak ਦੀ, Dera Baba nanak ਤੇ ਹੱਥਾਂ ਪੈਰਾਂ ਦੀ ਪੈ ਗਈ ਹੈ ਗੁਰਦੀਪ ਰੰਧਾਵਾ ਨੂੰ। ਗੁਰਦੀਪ ਰੰਧਾਵਾ ਨੂੰ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਦਿੱਤਾ Dera Baba nanak ਤੋਂ, Dera Baba nanak ਤੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਸੀ, ਜਿੰਨੀ ਵੀ ਵੋਟ ਸੀ ਉਹ ਗੁਰਦੀਪ ਰੰਧਾਵਾ ਨੂੰ ਜਾਵੇਗੀ। ਇਸ ਦਾ ਖਦਸ਼ਾ ਸੁੱਚਾ ਸਿੰਘ ਲੰਗਾਹ ਅਤੇ ਉਸ ਦੇ ਸਾਥੀਆਂ ਵੱਲੋਂ ਕੀਤਾ ਗਿਆ। ਲੇਕਿਨ ਇੱਧਰ ਨਵੀਂ ਭਸੂੜੀ ਪੈ ਗਈ ਹੈ, ਕਿਉਂਕਿ ਸਵੇਰ ਤੋਂ ਹੀ ਟਸਲਬਾਜ਼ੀ ਚੱਲ ਰਹੀ ਹੈ ਗੁਰਦੀਪ ਰੰਧਾਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਵਿੱਚ। ਜਦੋਂ ਸੂਤਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਸੂਤਰ ਦੱਸਦੇ ਨੇ ਕਿ ਚਲਦੀਆਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ, ਜਿਨ੍ਹਾਂ ਦਾ ਸਿਰਫ 2 ਘੰਟੇ ਰਹਿ ਗਏ ਨੇ ਸਮਾਂ, ਜਿਹੜੀ ਬੜ੍ਹਤ ਨਜ਼ਰ ਕਰਦੇ ਆ ਰਹੇ ਨੇ ਜਤਿੰਦਰ ਕੌਰ ਰੰਧਾਵਾ, ਜਿਹੜੇ ਧਰਮ ਪਤਨੀ ਨੇ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਉਪ ਮੁੱਖ ਮੰਤਰੀ ਵੀ ਰਹੇ ਨੇ, ਹੁਣ ਹਲਕਾ ਗੁਰਦਾਸਪੁਰ ਤੋਂ ਉਹ ਸਾਂਸਦ ਵੀ ਨੇ। ਦੱਸਿਆ ਜਾ ਰਿਹਾ ਹੈ ਕਿ ਜਿੰਨਾ ਇਹਨਾਂ ਨੇ ਤਾਮਝਾਮ ਝੋਕਿਆ ਹੈ ਰੰਧਾਵਾ ਪਰਿਵਾਰ ਨੇ ਜਿਮਨੀ ਚੋਣਾਂ ਦੇ ਵਿੱਚ, ਉਹਨਾਂ ਨੇ ਗੁਰਦੀਪ ਰੰਧਾਵਾ ਦੀ ਇੱਕ ਵੀ ਨਹੀਂ ਚੱਲਣ ਦਿੱਤੀ। ਇਸ ਲਈ ਲੇਲੜੀਆਂ ਕੱਢਦੇ ਨਜ਼ਰ ਆਏ ਸੂਬੇ ਦੇ ਮੁੱਖ ਮੰਤਰੀ ਸੁੱਚਾ ਸਿੰਘ ਲੰਗਾਹ ਅਤੇ ਉਸ ਦੇ ਸਾਥੀਆਂ ਦੀ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਨੇ, ਸੂਤਰ ਦੱਸਦੇ ਨੇ ਕਿ ਗੱਲ ਕਰਵਾਈ ਸੀ ਸੁੱਚਾ ਸਿੰਘ ਲੰਗਾਹ ਦੀ। ਸੁੱਚਾ ਸਿੰਘ ਲੰਗਾਹ ਨੂੰ ਤਾਕੀਦ ਕੀਤੀ ਗਈ, ਬੇਨਤੀ ਕੀਤੀ ਗਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਸਾਡੇ ਵਾਸਤੇ ਜਿਹੜੀ ਗਲੇ ਦੀ ਹੱਡੀ ਬਣੀ ਹੋਈ ਹੈ ਹਲਕਾ Dera Baba nanak ਦੀ ਸੀਟ, ਮੁੱਛ ਦਾ ਸਵਾਲ ਹੈ। ਲੇਕਿਨ ਇੱਥੇ ਮੁੱਛ ਜਿਹੜੀ ਹੈ ਨੀਵੀਂ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਜਿਹੜੇ ਨੇ ਉਹ ਖੁਸ਼ੀ ਜ਼ਾਹਿਰ ਕਰ ਰਹੇ ਨੇ। ਜਿਹੜੇ ਲੋਕ ਵੋਟ ਪਾ ਕੇ ਆ ਰਹੇ ਨੇ ਉਹ ਆਪੋ ਆਪ ਹਲਕਾ ਇੰਚਾਰਜਾਂ ਦੇ ਘਰ ਦੇ ਵਿੱਚ ਜਾ ਰਹੇ ਨੇ। ਦੂਸਰੇ ਪਾਸੇ ਵੱਡਾ ਜਮਾਵੜਾ ਲੱਗਿਆ ਹੋਇਆ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਸਾਰਿਆਂ ਹੀ ਭਾਈਚਾਰਿਆਂ ਦੇ ਵਿੱਚੋਂ ਬੜ੍ਹਤ ਮਿਲ ਰਹੀ ਹੈ। ਜਿਹੜੇ ਲੋਕ ਇੱਧਰ ਜਿਹੜੇ ਗੁਰਦੀਪ ਰੰਧਾਵਾ ਨੇ, ਉਹਨਾਂ ਦੇ ਘਰ ਦੇ ਵਿੱਚ ਥੋੜ੍ਹੇ ਬਹੁਤੇ ਜਿਹੜੇ ਲੋਕ ਅੱਜ ਵੇਖੇ ਗਏ ਜਿਹੜੇ ਵੋਟ ਪਾਉਣ ਤੋਂ ਘਰ ਉਹਨਾਂ ਦੇ ਆਏ, ਲੇਕਿਨ ਇਹਦੇ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ। ਲੋਕਾਂ ਨੇ ਹੁਣ ਤੋਂ ਹੀ ਵਧਾਈਆਂ ਸੁਖਜਿੰਦਰ ਕੌਰ ਰੰਧਾਵਾ ਅਤੇ ਉਸ ਦੀ ਧਰਮ ਪਤਨੀ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਕਿ ਜਿਹੜੀ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਯਾਨੀ ਕਿ ਵੱਡਾ ਪੈਂਤਰਾ ਖੇਡ ਦਿੱਤਾ ਗਿਆ ਹੈ ਸੁਖਜਿੰਦਰ ਸਿੰਘ ਰੰਧਾਵਾ ਤੋਂ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਇਹ ਜੱਦੀ ਪੁਸ਼ਤੀ ਸੀਟ ਜਿਹੜੀ ਹੈ ਜੱਦੇ ਆਉਂਦੇ ਨੇ ਉਹਨਾਂ ਦੇ ਪਿਤਾ ਵੱਲੋਂ, ਯਾਨੀ ਕਿ ਉਹਨਾਂ ਦੇ ਪਿਤਾ ਨੂੰ ਪੰਜਾਬ ਦਾ ਸਿਆਸਤ ਦੇ ਵਿੱਚ ਦੂਜਾ ਬੁੱਢਾ ਬੋਹੜ ਕਿਹਾ ਜਾਂਦਾ ਹੈ। ਇਸ ਲਈ ਗੁਰਦੀਪ ਰੰਧਾਵਾ ਲੱਗਦਾ ਹੈ ਕਿ ਜਿਮਨੀ ਚੋਣ ਹਾਰਨਗੇ ਹਲਕਾ ਡੇਰਾ ਬਾਬਾ ਨਾਨਕ ਤੋਂ। ਉਧਰ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਡੇ ਜਦੋਂ ਪੱਤਰਕਾਰਾਂ ਨੇ ਗੱਲ ਕੀਤੀ, ਉਹਨੇ ਕਿਹਾ ਮੇਰੇ ਹੌਸਲੇ ਬੁਲੰਦ ਨੇ, ਜਿੱਤ ਸਾਡੀ ਪੱਕੀ ਹੈ, ਮੈਨੂੰ ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਸਾਡੀ ਮਿਹਨਤ ਜਿਹੜੇ ਅਸੀਂ ਇਸ ਹਲਕੇ ਦੇ ਵਿੱਚ ਕੰਮ ਕੀਤੇ ਨੇ ਉਹ ਅਦਾ ਕਰਨਗੇ ਵੋਟਾਂ ਰਾਹੀਂ। ਧੰਨਵਾਦ।